Jaggu Bhagwanpuria ਦੀ ਮਾਂ ਦੇ ਕਤਲ ਤੋਂ ਬਾਅਦ ਜਿੱਥੇ ਉਹਨਾਂ ਦੇ ਪਿੰਡ ਦੇ ਵਿੱਚ ਮਾਤਮ ਛਾ ਗਿਆ, ਤਾਂ ਬੀਤੀ ਰਾਤ ਬਟਾਲਾ ਦੇ ਵਿੱਚ ਵੱਡੀ ਵਾਰਦਾਤ ਵਾਪਰਦੀ ਹੈ, ਜਿਸ ਗੱਡੀ ਦੇ ਵਿੱਚ jaggu bhagwanpuria ਦੀ ਮਾਤਾ ਹਰਜੀਤ ਕੌਰ ਤੇ ਇੱਕ ਰਿਸ਼ਤੇਦਾਰ, ਜੋ ਕਿ ਉਹਨਾਂ ਦਾ ਮੂੰਹ ਬੋਲਿਆ ਭਰਾ ਦੱਸਿਆ ਜਾਂਦਾ ਹੈ ਕਰਨਵੀਰ ਸਿੰਘ, ਜੋ ਕਿ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ, ਤਾਂ ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਉਧਰ ਹੀ ਸਵੇਰੇ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਪਿੰਡ ਭਗਵਾਨਪੁਰ ਤੋਂ ਸਥਾਨਕ ਲੋਕ ਤੇ ਜੱਗੂ ਦੇ ਰਿਸ਼ਤੇਦਾਰ ਵੀ ਪਹੁੰਚੇ। ਉਹਨਾਂ ਦਾ ਕਹਿਣਾ ਸੀ ਕਿ ਹਰਜੀਤ ਕੌਰ ਕੁਝ ਸਮੇਂ ਤੋਂ ਬਟਾਲਾ ਦੇ ਵਿੱਚ ਰਹਿ ਰਹੀ ਸੀ, ਜਦਕਿ ਨਿੱਜੀ ਤੌਰ ਤੇ ਉਸ ਦੀ ਕੋਈ ਰੰਜਿਸ਼ ਨਹੀਂ ਸੀ। ਹਰਜੀਤ ਕੌਰ ਆਪਣੇ ਪੁੱਤ ਜੱਗੂ ਦੇ ਕੇਸਾਂ ਦੀ ਪੈਰਵਾਹੀ ਜ਼ਰੂਰ ਕਰਦੀ ਸੀ। ਉੱਥੇ ਸਿਵਲ ਹਸਪਤਾਲ ਦੇ ਵਿੱਚ ਮ੍ਰਿਤਕ ਹਰਜੀਤ ਕੌਰ ਤੇ ਕਰਨਵੀਰ ਸਿੰਘ ਦਾ ਪੋਸਟਮਾਰਟਮ ਹੋਣਾ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ jaggu bhagwanpuria ਦੇ ਰਿਸ਼ਤੇਦਾਰੀ ਦੇ ਵਿੱਚ ਜਿਹੜੇ ਭਰਾ ਲੱਗਦੇ ਨੇ, ਉਹਨਾਂ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਤੇ ਕਿਹਾ ਗਿਆ ਕਿ ਆਖਿਰ ਇਹ ਕਤਲ ਕਿਸ ਦੇ ਵੱਲੋਂ ਕੀਤਾ ਗਿਆ।
ਸਰ ਇਹ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ SHO ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ।
नहीं, क्या हुआ, क्या थे, कौन थी ये जो लेडी जिनके जग्गू जी की मदद थी?
ਮਦਰ ਦੀ ਮੇਰੀ ਤਾਈ ਜੀ ਲੱਗਦੇ।
इनकी मदर थी?
ਹਾਂ, ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
तो ये क्या किनकी मदर लगते थे ये?
ਹਾਂਜੀ।
ये किनके मदर थे जिनकी डेथ हुई है?
ये jaggu bhagwanpuria के mother थे।
तो पुलिस ने अभी तक कोई कार्रवाई नहीं की, डेथ किसी को पकड़ा नहीं?
किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
तो कितने बंदे इसमें मरे हुए हैं?
वो जो बाइक पर आए थे वो दो ही थे।
नहीं, जिनकी डेथ हुई कितने बंदों की डेथ हुई?
दो दो जनों की हुई है।
दूसरे भाई साहब कौन थे?
दूसरे करण ही एक लड़का था हमारा, वो जो
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
वो भी रिश्तेदार ही लगता है आपका?
वो भी ਨੋਨ ਹੀ ਸਾਡਾ ਇਦਾਂ ਹੀ।
ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਨਾਲ ਕਿਸੇ ਨਾਲ, ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ।
ਇਹ ਕੱਲ ਸ਼ਾਮ ਨੂੰ 9:30 ਵਜੇ ਆਈਆਂ ਬੋਡੀਆਂ, ਠੀਕ ਹੈ ਜੀ। jaggu bhagwanpuria ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ, ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ। ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਇਹ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਹੋਏਗੀ ਤੁਹਾਨੂੰ ਸਭ ਕੁਝ ਆਵਾਂ ਕਲੀਅਰ ਕਰਾਂਗੇ।
ਕੀ ਲੱਗਦਾ ਕਿਸ ਤਰ੍ਹਾਂ?
ਇਹਦੇ ਬਾਰੇ ਤਾਂ ਅਸੀਂ ਕੁਝ, ਇਹਦੇ ਬਾਰੇ ਤਫਤੀਸ਼ ਦਾ ਪਾਰਟ ਹੈ, ਇਹਦੇ ਬਾਰੇ ਤਾਂ ਮੈਂ ਅਜੇ ਕੁਝ ਨਹੀਂ ਤੁਹਾਨੂੰ
ਅੱਜ ਇੱਕ ਜਿਹੜੀ ਪੋਸਟ ਵਾਇਰਲ ਹੁੰਦੀ ਆ, ਬੰਬੀਹਾ ਗਰੁੱਪ ਨੇ ਇਸ ਦੀ
ਜ਼ਿੰਮੇਵਾਰੀ ਲਈ ਗਈ ਹੈ ਇਹਦੇ ਵਾਰਦਾਤ ਦੀ?
ਹਾਂ, ਇਹਦੇ ਬਾਰੇ ਸੁਣਿਆ ਜ਼ਰੂਰ ਹੈ, ਨਿਊਜ਼ ਤੇ ਤੁਹਾਡੇ ਕੋਲ ਵੀ ਸੁਣ ਰਿਹਾ, ਨਿਊਜ਼ ਤੇ ਵੀ ਆ ਰਿਹਾ। ਬਾਕੀ ਦਾ ਜਿਹੜੇ ਤਹਿਕੀਕਾਤ ਕਰਦੇ ਉਸ ਤੋਂ ਬਾਅਦ ਜੋ ਵੀ ਤੱਥਾਂ
ਇਹਨਾਂ ਪਤਾ ਲੱਗਾ ਕਿੱਥੋਂ ਆ ਰਹੇ ਸੀ
ਕੀਤੀ ਹੈ, ਉਹਦੇ ਵਿੱਚ ਇਸ ਪੋਸਟ ਨੂੰ ਕੋਈ ਐਡ ਆਨ?
ਨਹੀਂ, ਇਹ ਇਹਦੇ ਚ ਐਡ ਨਹੀਂ ਕੀਤਾ। ਇਹ ਤੱਕ ਅੱਜ ਚੱਲੀ, ਕੱਲ ਤੇ ਕੋਈ ਜਿਵੇਂ FIR ਕੀਤੀ ਹੈ ਰਾਤ ਸਵੇਰੇ ਕੋਈ 3 ਕੁ ਵਜੇ 2 ਵਜੇ ਦੇ ਵਿੱਚ, ਉਸ ਟਾਈਮ ਤੇ ਇਸ ਚੀਜ਼ ਦਾ ਨਹੀਂ ਸੀ।
ਇਹ ਕਿੱਥੋਂ ਆ ਰਹੇ ਸੀ, ਕਿਉਂ ਖਲੋਤੇ ਸੀ, ਪਤਾ ਲੱਗਾ?
ਇਹਦੇ ਬਾਰੇ ਉਹਨਾਂ ਦਾ ਘਰ ਹੈ, ਕਿਰਾਏ ਦਾ ਮਕਾਨ ਤੇ ਹੈ। ਆਉਣ ਬਾਰੇ ਤਾਂ ਨਹੀਂ ਮੈਨੂੰ ਪਤਾ ਕਿੱਥੋਂ ਆ ਰਹੇ ਸੀ।